ਪਿੱਟੋ ਹਾਏ ਹਾਏ। ਹਾਏ ਹਾਏ ਹਾਏ। ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਡਟ ਕੇ ਪਿੱਟੋ ਹਾਏ ਹਾਏ। ਹਾਏ ਹਾਏ ਹਾਏ। ਟਰਾਂਸਪੋਰਟ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਹਾਏ ਹਾਏ। ਹਾਏ ਹਾਏ ਹਾਏ। ਡਟ ਕੇ ਪਿੱਟੋ ਹਾਏ ਹਾਏ। ਹਾਏ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ। ਹਾਏ ਹਾਏ ਹਾਏ। ਮੰਗਾਂ ਨਹੀਂ ਮੰਨਦੇ ਹਾਏ ਹਾਏ। ਹਾਏ ਹਾਏ ਹਾਏ।
ਪਨ ਬੱਸਾਂ ਦੇ ਰੁਕਣ ਕਾਰਨ ਪਠਾਨਕੋਟ ਤੋਂ ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ ਅਤੇ ਜੰਮੂ ਜਾਣ ਵਾਲੇ ਯਾਤਰੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਯਾਤਰੀਆਂ ਨੇ ਕਿਹਾ ਹੈ ਕਿ ਸਰਕਾਰ ਨੂੰ ਉਹਨਾਂ ਦੀਆਂ ਮੰਗਾਂ ਤੇ ਫੈਸਲਾ ਲੈਣਾ ਚਾਹੀਦਾ ਹੈ ਤਾਂ ਜੋ ਉਹਨਾਂ ਨੂੰ ਰੋਜ਼ਾਨਾ ਆਉਣ ਵਾਲੀਆਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਪਨਬੱਸ ਯੂਨੀਅਨ ਦੇ ਆਗੂ ਸੋਨੂ ਸੈਣੀ ਨੇ ਕਿਹਾ ਹੈ ਕਿ ਭਗਵੰਤ ਮਾਨ ਸਰਕਾਰ ਪੂਰੀ ਤਰ੍ਹਾਂ ਨਾਦਰ ਸ਼ਾਹ ਵਰਗਾ ਰਵੱਈਆ ਅਪਣਾ ਰਹੀ ਹੈ। ਉਹਨਾਂ ਕਿਹਾ ਕਿ ਆਪ ਸਰਕਾਰ ਨੇ ਰੋਡਵੇਜ਼ ਵਿੱਚ ਕੰਟਰੈਕਟ ਸਕੀਮ ਨੂੰ ਖਤਮ ਕਰਨ ਦਾ ਵਾਅਦਾ ਕੀਤਾ ਸੀ, ਪਰ ਇਹ ਪਿਛਲੀਆਂ ਸਰਕਾਰਾਂ ਦੇ ਪੈਟਰਨ ਤੇ ਚੱਲ ਰਹੀ ਹੈ, ਜਿਸ ਦਾ ਉਹਨਾਂ ਨੇ ਪਹਿਲਾਂ ਵਿਰੋਧ ਕੀਤਾ ਸੀ ਅਤੇ ਅਜਿਹਾ ਕਰਦੇ ਰਹਿਣਗੇ। ਉਹਨਾਂ ਕਿਹਾ ਕਿ ਉਹਨਾਂ ਦੇ ਸਾਰੇ ਨੇਤਾਵਾਂ ਨੂੰ ਕਿਲੋਮੀਟਰ ਸਕੀਮ ਤਹਿਤ ਘਰ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਹੈ ਅਤੇ ਇਸ ਗੁੱਸੇ ਨੇ ਉਹਨਾਂ ਨੂੰ ਅਜਿਹੇ ਕਦਮ ਚੁੱਕਣ ਲਈ ਮਜਬੂਰ ਕੀਤਾ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਉਹ ਕਿਸੇ ਵੀ ਕੀਮਤ ਤੇ ਰੋਡਵੇਜ਼ ਵਿੱਚ ਕਿਲੋਮੀਟਰ ਸਕੀਮ ਨੂੰ ਲਾਗੂ ਨਹੀਂ ਹੋਣ ਦੇਣਗੇ, ਭਾਵੇਂ ਇਸ ਲਈ ਕੋਈ ਵੀ ਕੁਰਬਾਨੀ ਕਿਉਂ ਨਾ ਦੇਣੀ ਪਵੇ।
ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਹਾਡੇ ਮਾਧਿਅਮ ਰਾਹੀਂ ਅਸੀਂ ਪਬਲਿਕ ਨੂੰ ਦੱਸ ਸਕਦੇ ਹਾਂ, ਇਹਨਾਂ ਨਖਿੱਧੀਆਂ ਸਰਕਾਰਾਂ ਨੂੰ ਦੱਸ ਸਕਦੇ ਹਾਂ ਕਿ ਜਿਹੜਾ ਇਹ ਕਿਲੋਮੀਟਰ ਸਕੀਮ ਦਾ ਟੈਂਡਰ ਜਿਹੜਾ ਲੈ ਕੇ ਆ ਰਹੇ ਆ, ਇਹਨਾਂ 10 ਤੋਂ 11 ਵਾਰ ਇਹਨਾਂ ਗਾਂਹ ਕਰ ਦਿੱਤਾ ਵਾ, ਅੱਗੇ ਕਰ ਦਿੱਤਾ ਵਾ ਇਹ ਟੈਂਡਰ। ਠੀਕ ਆ ਜੀ। ਇਹ ਆਪਾਂ ਹੁਣ ਇਹ ਅੱਜ ਦੀ ਡੇਟ 'ਚ ਇਹ ਦੁਬਾਰਾ ਟੈਂਡਰ ਖੋਲ੍ਹਣ ਜਾ ਰਹੇ ਸੀ ਕਿ ਇਹ ਕਹਿੰਦੇ ਵੀ ਇਹਨਾਂ ਦੇ ਜਿਹੜੇ ਅਹੁਦੇਦਾਰ ਪ੍ਰਧਾਨ ਸੈਕਟਰੀ ਆ, ਇਹਨਾਂ ਨੂੰ ਪਹਿਲੋਂ ਨਜ਼ਰਬੰਦ ਕਰੋ, ਇਹਨਾਂ ਨੂੰ ਚੁੱਕੋ। ਇਹਨਾਂ ਨੂੰ ਚੁੱਕਿਆ ਗਿਆ, ਸਾਡੇ ਪ੍ਰਧਾਨ ਸੈਕਟਰੀਆਂ ਨੂੰ, ਤੇ ਸੂਬਾ ਜਿਹੜੇ ਪ੍ਰਧਾਨ ਸੈਕਟਰੀ ਆ ਉਹਨਾਂ ਨੂੰ ਚੁੱਕਿਆ ਗਿਆ, ਪੁਲਿਸ ਪ੍ਰਸ਼ਾਸਨ ਵੱਲੋਂ ਚੁੱਕਿਆ ਗਿਆ, ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਗਿਆ। ਇਹ ਕਿਹਦੇ ਕਰਕੇ ਵੀ ਆਪਾਂ ਇਹਨਾਂ ਨੂੰ ਜਿਹੜੇ ਬੋਲਣ ਵਾਲੇ ਬੰਦੇ ਆ, ਹੱਕੀ ਆਪਣਾ ਜਾਇਜ਼ ਮੰਗਾਂ ਲੈਣ ਲਈ ਜਿਹੜੇ ਬੋਲਦੇ ਆ, ਇਹਨਾਂ ਨੂੰ ਪਹਿਲੋਂ ਚੱਕ ਲਓ। ਇਹ ਨਾਦਰ ਸ਼ਾਹ ਸਰਕਾਰ, ਜੇ ਨਾਦਰ ਸ਼ਾਹੀ ਸਰਕਾਰ ਆਈ ਸੀ, ਇਹ ਉਹ ਸਰਕਾਰ ਬਣ ਚੁੱਕੀ ਆ। ਸਾਨੂੰ ਇਸ ਟਾਈਮ ਗੁਲਾਮ ਕਰ ਚੁੱਕੇ ਆ ਬਈ ਆਪਾਂ ਗੁਲਾਮ ਆ। ਆਪਾਂ ਗੁਲਾਮ ਨਹੀਂ ਆ, ਆਪਾਂ ਰੱਜ ਕੇ ਸੰਘਰਸ਼ ਕਰਾਂਗੇ, ਆਪਣੀ ਆਵਾਜ਼ ਜਿਹੜੀ ਬੁਲੰਦ ਕਰਾਂਗੇ, ਸਾਰੀ ਦੁਨੀਆ ਨੂੰ ਦਿਖਾਵਾਂਗੇ ਵੀ ਇਹ ਸਰਕਾਰਾਂ ਜਿਹੜੀਆਂ ਨਾਦਰ ਸ਼ਾਹ ਸਰਕਾਰ ਵਾਲੀ, ਜੋ ਨਾਦਰ ਸ਼ਾਹੀ ਸਰਕਾਰ ਨੇ ਕੀਤਾ, ਉਹੀਓ ਇਹ ਅੱਜ ਇਹ ਭਗਵੰਤ ਮਾਨ ਸਰਕਾਰ ਕਰ ਰਹੀ ਹੈ। ਇਹ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇਹ ਸ਼ਹੀਦੀ ਦਿਹਾੜੇ ਚੱਲਣ ਡੇ ਸੀ। ਇਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਆਪਾਂ ਜਿਹੜੇ ਕਿ ਜ਼ੋਰ ਸ਼ੋਰ ਨਾਲ ਆਪਾਂ ਨਾਲ ਰਹੇ ਹਾਂ ਕਿ ਇਹਨਾਂ ਨੂੰ ਚਾਹੀਦਾ ਸੀ ਸਾਡੇ ਜਿਹੜੇ ਦਸਵੇਂ ਪਾਤਸ਼ਾਹ ਸੀ ਧੰਨ ਧੰਨ ਸ਼੍ਰੀ ਗੋਬਿੰਦ ਸਿੰਘ ਜੀ, ਉਹਨਾਂ ਨੇ ਕਿਹਾ ਸੀ ਕਿ ਜਿਹੜੀ ਹੈ ਧੱਕੇਸ਼ਾਹੀ ਸਰਕਾਰਾਂ ਕਰਦੀਆਂ ਵਾ, ਉਹਨਾਂ ਦੇ ਮਤਲਬ ਕਿ ਧੱਕੇਸ਼ਾਹੀ ਰੋਕਣ ਲਈ ਉਹਨਾਂ ਇੱਕ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਕਿ ਦੁਨੀਆ ਨੂੰ ਦਿਖਾਇਆ, ਇਹਨਾਂ ਆਪ ਦਿਖਾਇਆ ਵੀ ਆਪਾਂ ਇਹ ਸ਼ਹੀਦੀ ਦਿਹਾੜੇ ਜਿਹੜੇ ਮਨਾ ਰਹੇ ਹਾਂ, ਠੀਕ ਆ ਜੀ, ਇਹ ਉਹਨਾਂ ਕਰਕੇ ਅਸੀਂ ਇੱਥੇ ਬੈਠੇ ਦੇ ਹਾਂ। ਨਾਦਰਸ਼ਾਹੀ ਸਰਕਾਰ ਦੇ ਨੱਥ ਪਾਈ ਸੀਗੀ ਧੰਨ ਧੰਨ ਸ਼੍ਰੀ ਗੋਬਿੰਦ ਸਾਹਿਬ ਜੀ ਨੇ, ਠੀਕ ਆ ਜੀ। ਇਹ ਉਹੋ ਹੀ ਨਾਦਰ ਸ਼ਾਹ ਵਾਲਾ ਜਿਹੜਾ ਕਿ ਕੰਮ ਕਰਨ ਡੇ ਆ। ਆਪਾਂ ਤੇ ਸਾਨੂੰ ਇਹ ਕੋਈ ਨਹੀਂ ਆ ਵੀ ਸਾਡੇ ਪ੍ਰਧਾਨ ਛੱਡੋ ਜਾਂ ਆਪਣੇ ਸੈਕਟਰੀ ਛੱਡੋ, ਨਾ ਛੱਡੋ, ਸਾਨੂੰ ਵੀ ਲੈ ਕੇ ਜਾਓ। ਆਪਾਂ ਇੱਕ ਐਜ਼ ਏ ਵਰਕਰ ਆ, ਸਾਨੂੰ ਵੀ ਲੈ ਕੇ ਜਾਓ। ਜਿਹੜੀਆਂ ਕਿ ਮੈਂ ਦੱਸ ਦਿਆਂ ਕਿਲੋਮੀਟਰ ਸਕੀਮ, ਕਿਲੋਮੀਟਰ ਸਕੀਮ ਇੱਕ ਇਸ ਤਰ੍ਹਾਂ ਦੀ ਚੀਜ਼ ਹੈ ਕਿ ਬੱਸ ਜਿਹੜੀ ਹੈ ਪ੍ਰਾਈਵੇਟ ਆਪਰੇਟਰ ਦੀ ਹੋਏਗੀ, ਜਿਹੜੇ ਇਹਨਾਂ ਦੇ ਜਿਹੜੇ ਸਰਕਾਰਾਂ ਦੇ ਰਿਸ਼ਤੇਦਾਰਾਂ ਦੀਆਂ ਹੋਣਗੀਆਂ, ਆਪਣੇ ਚਹੇਤੇ ਦੀਆਂ ਹੋਣਗੀਆਂ। ਇਹ ਜਿਹੜੀਆਂ ਬੱਸਾਂ ਪਾਣਗੇ, ਇਹਦੇ ਵਿੱਚ ਮੈਂ ਵੀ ਦੱਸ ਦਿਆਂ ਕਿ ਨਫਾ ਔਰ ਨੁਕਸਾਨ ਕੀ ਆ। ਜੇ 500 ਕਿਲੋਮੀਟਰ ਤੈਅ ਹੁੰਦਾ ਤੇ 10 ਰੁਪਏ ਕਿਲੋਮੀਟਰ ਦੇ ਹਿਸਾਬ ਤੇ ਇਹ ਜਿਹੜੀ ਹੈ ਬੱਸ ਹੈ, 10 ਰੁਪਏ ਕਿਲੋਮੀਟਰ ਦੇ ਹਿਸਾਬ ਤੇ 5000 ਹੋ ਗਿਆ। ਇਹ 500 ਕਿਲੋਮੀਟਰ ਨਹੀਂ ਕਰਾਉਣਗੇ, ਇਹ ਆਪਣੇ ਖਾਣ ਲਈ 800 ਜਾਂ 1000 ਕਿਲੋਮੀਟਰ ਕਰਾਉਣਗੇ। ਜੇ 800 ਜਾਂ 1000 ਕਿਲੋਮੀਟਰ ਇੱਕ ਬੱਸ ਦਾ ਹੋਏਗਾ, ਜੇ ਮਹੀਨੇ ਦਾ 30 ਦਿਨ ਆ, 10,000 ਇੱਕ ਦਿਨ ਦਾ ਲੈ ਗਿਆ, 30 ਦਿਨਾਂ 'ਚ 3 ਲੱਖ ਰੁਪਏ ਲੈ ਗਿਆ। ਠੀਕ ਆ ਜੀ, ਉਹ 3 ਲੱਖ ਰੁਪਇਆ ਜੇ ਉਹ ਇੱਕ ਮਹੀਨੇ ਦਾ ਲੈ ਕੇ ਜਾ ਰਿਹਾ, ਕੀ ਗੱਲ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਉਹੀਓ ਬੱਸ ਅਸੀਂ ਫੁੱਲ ਲੋਨ ਤੇ ਆਪਾਂ ਕਹਿੰਦੇ ਆ ਵੀ ਆਪਾਂ ਲੋਨ ਕਰਾ ਕੇ ਦਿੰਦੇ ਆ ਸਰਕਾਰ ਨੂੰ, ਜੇ ਸਰਕਾਰ ਇੰਨੀ ਨਿਖੰਦੀ ਆ ਤੇ ਆਪਾਂ ਲੋਨ ਕਰਾਉਂਦੇ ਆ, ਉਹੀਓ ਲੋਨ ਕਰਾ ਕੇ ਫੁੱਲ ਲੋਨ ਲੈ ਕੇ ਜਿਹੜੀ 40 ਤੋਂ 45 ਲੱਖ ਰੁਪਏ ਦੀ ਬੱਸ ਪੈਂਦੀ ਆ, ਠੀਕ ਆ ਜੀ, ਉਹਦੀ ਕਿਸ਼ਤ ਬਣਨੀ ਆ ਵੱਧ ਤੋਂ ਵੱਧ 60,000 ਰੁਪਇਆ। 60,000 ਰੁਪਇਆ ਆਪਾਂ ਕਿਸ਼ਤ ਦਿਆਂਗੇ, ਠੀਕ ਆ। 60,000 ਰੁਪਇਆ ਕਿਸ਼ਤ ਦੇਣ ਤੋਂ ਬਾਅਦ ਵੀ 2,40,000 ਰੁਪਇਆ ਮਹਿਕਮੇ ਨੂੰ ਬਚਣਾ ਵਾ। ਪਲੱਸ ਇਹ ਬੱਸ ਜਿਹੜੀ 5 ਸਾਲ ਕੰਮ ਕਰੇਗੀ, 5 ਸਾਲ ਕੰਮ ਕਰਨ ਤੋਂ ਬਾਅਦ ਇਹ ਬੱਸ ਵੀ ਜਿਹੜੀ ਪ੍ਰਾਈਵੇਟ ਆਪਰੇਟਰ ਲੈ ਜਾਏਗਾ। ਜੇ ਸਾਡੀ ਉਹ ਆਪਣੀ ਬੱਸ ਹੋਏਗੀ, ਉਹ ਬੱਸ ਕੋਲੋਂ ਅਸੀਂ 5 ਸਾਲ ਨਹੀਂ, ਉਹ ਬੱਸ ਕੋਲੋਂ ਆਪਾਂ 15 ਸਾਲ ਕੰਮ ਲਵਾਂਗੇ, 15 ਸਾਲ ਪਬਲਿਕ ਦੀ ਸੇਵਾ ਕਰਾਂਗੇ ਉਹ ਬੱਸ ਨਾਲ। ਪੈਸਾ ਪਬਲਿਕ ਦਾ, ਪ੍ਰਾਪਰਟੀ ਪਬਲਿਕ ਦੀ ਆ, ਇਹ ਪਬਲਿਕ ਨੂੰ ਨਾਲ ਆਉਣੇ ਪੈਣਾ ਵਾ। ਇਹ ਜਿਹੜੀਆਂ ਕਿ ਇਹ ਪ੍ਰਾਈਵੇਟ ਬੱਸਾਂ ਲਿਆ ਕੇ ਰੋਡਵੇਜ ਖਤਮ ਕਰਨੀ ਚਾਹੁੰਦੀ ਆ, ਠੀਕ ਆ ਜੀ, ਇਹ ਆਪਾਂ ਸਰਾਸਰ ਹੋਣ ਨਹੀਂ ਦਿਆਂਗੇ। ਮਹਿਕਮੇ ਦਾ ਨੁਕਸਾਨ ਆ ਇਹਦੇ ਵਿੱਚ। ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ, ਕੋਈ ਅਫਸਰ, ਕੋਈ ਮੰਤਰੀ ਇੰਨੀ ਗੱਲ ਕਹਿ ਦੇ ਵੀ ਹਾਂ ਵੀ ਇਹ ਮੁਨਾਫੇ 'ਚ ਆ, ਸਿਰਫ ਇੱਕ ਮਹੀਨਾ ਮੁਨਾਫੇ 'ਚ ਰਹਿੰਦੀ ਆ, ਇਹ ਜੂਨ ਮਹੀਨੇ ਮੁਨਾਫੇ 'ਚ ਰਹੇਗੀ, ਬਾਕੀ 11 ਮਹੀਨੇ ਇਹ ਬੱਸ ਜਿਹੜੀ ਆ ਘਾਟੇ 'ਚ ਜਾਂਦੀ ਆ। ਠੀਕ ਆ ਜੀ, ਇਹ 12 ਰੁਪਏ, 12 ਤੋਂ 14 ਰੁਪਏ ਜਿਹੜੀ ਆਰਡੀਨਰੀ ਘਾਟੇ 'ਤੇ ਜਾਂਦੀ ਆ, 16 ਤੋਂ 17 ਰੁਪਏ ਜਿਹੜੀ ਆ ਵੀ ਵੋਲਵੋ ਬੱਸ ਜਿਹੜੀ ਘਾਟੇ 'ਤੇ ਜਾਂਦੀ ਆ। ਅਸੀਂ ਇਹਨਾਂ ਨੂੰ ਸਟੇਟਮੈਂਟਾਂ ਵੀ ਦੇ ਚੁੱਕੇ ਆ, ਹਰ ਚੀਜ਼ ਕੱਢ ਕੇ, ਫਾਇਦਾ ਨੁਕਸਾਨ ਜਿਹੜਾ ਕੱਢ ਕੇ ਦੇ ਚੁੱਕੇ ਆ ਇਹਨਾਂ ਨੂੰ। ਇਹਨਾਂ ਸਰਕਾਰਾਂ ਨੂੰ ਕੋਈ ਮਤਲਬ ਨਹੀਂ ਹੈ। ਇਹਨਾਂ ਨੂੰ ਇਹ ਮਤਲਬ ਹੈ ਕਿ ਆਪਾਂ ਇਹ ਬੱਸਾਂ ਪਾਵਾਂਗੇ ਫੁੱਲ, ਜਿਹੜੀ ਵੱਧ ਤੋਂ ਵੱਧ ਜਿਹੜੀ ਆ ਕਰਪਸ਼ਨ ਕਰਾਂਗੇ। ਜੇ 500 ਕਿਲੋਮੀਟਰ ਕਰਵਾਉਂਦੇ ਆ ਤੇ ਜੇ ਤੈਅ 500 ਕਿਲੋਮੀਟਰ ਹੁੰਦਾ, ਇਹ 800 ਜਾਂ 1000 ਕਿਲੋਮੀਟਰ ਕਰਵਾਉਣਗੇ। ਕਿਉਂ ਕਰਵਾਉਣਗੇ 500 ਜਾਂ 1000 ਕਿਲੋਮੀਟਰ? ਕਿਉਂਕਿ ਇਹ ਖਾਣਗੇ, ਮੰਤਰੀ ਖਾਣਗੇ, ਇਹ ਜਿਹੜੇ ਅਫਸਰ ਹੈ ਇਹ ਖਾਣਗੇ। ਠੀਕ ਆ ਜੀ, ਇਹ ਇੰਨਾ ਹੀ ਕਹਿੰਦਾ ਹੋਇਆ ਮੈਂ ਪਬਲਿਕ ਨੂੰ, ਸਾਰੇ ਜਥੇਬੰਦੀਆਂ ਨੂੰ ਮੈਂ ਮਤਲਬ ਫਰਿਆਦ ਕਰਦਾ ਵਾਂ ਕਿ ਸਾਡੇ ਨਾਲ ਜੁੜੋ। ਸਾਡੇ ਜਿਹੜੀਆਂ ਹੱਕੀ ਜਿਹੜੀਆਂ ਮੰਗਾਂ, ਇਹ ਜਾਇਜ਼ ਮੰਗਾਂ। ਆਪਾਂ ਇਹ ਨਹੀਂ ਕਹਿੰਦੇ ਕਿ ਸਾਨੂੰ ਜਿਹੜਾ ਕਿ ਲੱਖ ਰੁਪਇਆ ਤਨਖਾਹ ਦੇ ਦਿਓ। ਆਪਾਂ ਇਹ ਕਹਿੰਦੇ ਆ ਬਰਾਬਰ ਕੰਮ, ਬਰਾਬਰ ਤਨਖਾਹ। ਇਹ ਥੋੜ੍ਹਾ ਵੀ ਅਸੀਂ ਕੰਮ ਘੱਟ ਕਰ ਰਹੇ ਹਾਂ। ਠੀਕ ਆ ਜੀ। ਜੇ ਮੈਂ ਭੁੱਲਰ ਸਾਹਿਬ ਨੂੰ ਜਾਂ ਮਾਨ ਆਪਣੇ ਸੀਐਮ ਸਾਹਿਬ ਨੂੰ ਇਹ ਬੇਨਤੀ ਜ਼ਰੂਰ, ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਇਹ ਗਰੀਬ ਤਬਕਾ ਵਾ, ਠੀਕ ਆ ਜੀ, ਇਹਨਾਂ ਦੀਆਂ ਜਿਹੜੀਆਂ ਹੱਕ ਸੱਚ ਦੀਆਂ ਮੰਗਾਂ, ਦੋ ਹੀ ਮੰਗਾਂ ਹੁਣ ਪੱਕੇ ਕਰੋ, ਟੈਂਡਰ ਰੱਦ ਕਰੋ, ਨਹੀਂ ਤੇ ਮਰਾਂਗੇ ਵੀ ਤੇ ਮਾਰਾਂਗੇ ਵੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।